ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਚਾਰ ਨਗ ਦਿਖਾਵਾਂਗੇ। ਪਹਿਲੇ ਨੰਬਰ ਤਾਜੀ ਸੂਈ ਵੀ ਤੇ ਦੋ ਤਾਜ਼ੀ ਬੜਾ ਸੂਣ ਨੂੰ ਤੇ ਇੱਕ ਡੇਢ ਕੁ ਮਹੀਨੇ ਦੀ ਕੱਚੀ। ਚਾਰ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ
ਸਤਿ ਸ਼੍ਰੀ ਅਕਾਲ ਜੀ। ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਹੈ ਢਿੱਲੋਂ 8699099728,
8699099728।
99728।
ਪਹਿਲਾ ਨੰਬਰ ਆਪਾਂ ਜਿਹੜੀ ਤਾਜੀ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਢਿੱਲੋਂ ਬਲੂਨ ਸੂਈ ਆ ਰਾਤ, ਮੂੰਹ ਤੋਂ ਦੋ ਦੰਦ ਆ ਬਈ।
ਪਲੂਣ ਪਹਿਲਾ ਸੂਆ, ਮੂੰਹੋਂ ਦੋ ਦੰਦ। ਬੱਚਾ ਕੀ ਦੇਤਾ?
ਹਾਂ, ਬੱਸਾ ਦੇਤਾ ਜਰਸੀ ਇਹਨੇ ਬਈ।
ਜਰਸੀ ਦਾ ਬੱਚਾ।
ਹਾਂ ਹਾਂ, ਜੇਰ ਪ੍ਰੋਪਰ ਡਾਨਾ ਜੇਰ ਉਹਦੀ ਉਹ ਪਈ ਆ।
ਜੇਰ ਦੀ ਆਪ ਹੀ ਆ ਬੱਠਲ ਦੇ ਵਿੱਚ ਨਾ, ਉਸ ਗੱਲੋਂ ਬੇਫਿਕਰ ਹੋ ਜਾਓ, ਓਕੇ ਆ ਜਮਾ ਹਨਾ।
ਹਾਂ ਹਾਂ ਹਾਂ।
ਤੇ ਧਾਰਾ ਧੂਰਾ ਮਾਰ ਕੇ ਦੇਖਨੇ ਕਿੰਨਾ ਦੁੱਧ ਚ।
ਤੜਕੇ 4-5 ਕਿਲੋ ਬੋਲਾ ਕੱਢਾ, ਥੋੜੀ ਜਿਹੀ ਨਾ ਟਾਇਰ ਲੇਵੇ ਚ ਔਖੀ ਹੁੰਦੀ, ਖੜਿਆ ਨਹੀਂ ਜਾਂਦਾ, ਠੀਕ ਆ।
ਠੀਕ ਹੈ, ਥੋੜੇ ਭਲਾ ਵੀ ਪਾ ਗਈ ਹੈ ਨਾ।
ਨਹੀਂ, ਭਾਲੇ ਨਹੀਂ ਹੈ ਢਿੱਲੋਂ ਕੋਈ ਵੀ।
ਠੀਕ ਹੈ,
ਹਾਂ, ਭਾਲ ਨਹੀਂ ਇਹਨੇ ਕਰੀ ਬੈਠ ਦੇ ਜਮੀ।
ਠੀਕ ਹੈ।
ਹਾਂ ਹਾਂ ਹਾਂ, ਲੇਵਾ ਫਿਟਿੰਗ ਵਾਲਾ ਬਈ।
ਤੇ ਲੇਵਾ ਫਿੱਟ ਫਾਟ ਆ ਜਮਾ ਹਨਾ। ਠੀਕ ਹੈ, ਲੇਵਾ ਫਿਟਿੰਗ ਵਾਲਾ ਸਾਫ ਸੁਥਰਾ। ਤੇ ਹੁਣ ਆਪਾਂ ਖਾਲੀ ਹਜੇ ਕਰੀ ਨਹੀਂ ਸਮਾਰ ਕੇ ਹਨਾ।
ਹਾਂ, ਚੰਗੀ ਤਰ੍ਹਾਂ ਨਹੀਂ ਕਰੀ, 5 ਕਿਲੋ ਹੀ ਕੱਢਿਆ ਬੋਲਾ।
ਠੀਕ ਹੈ, ਚਵਾਈ ਚੁਈ ਜਮਾ ਇੱਕ ਨੰਬਰ ਆ।
ਇੱਕ ਨੰਬਰ ਚਵਾਈ ਆ ਢਿੱਲੋਂ।
ਸੋ ਚਵਾਈ ਦੀ ਇੱਕ ਨੰਬਰ ਆ, ਸਾਫ ਸੁਥਰੀ ਤੇ ਜਿੰਦ ਜਾਨ ਵਾਲੀ ਬੱਚੀ ਆ ਜਮਾ, ਤੇ ਮੂੰਹ ਮੱਥੇ ਲੱਗਦੀ ਸਾਫ ਸੁਥਰੀ। ਤੇ
ਮੂੰਹ ਤੋਂ ਦੋ ਦੰਦ ਆ ਬਈ।
ਭਾਅ ਇਹਦਾ ਕੀ ਹੋਊਗਾ?
ਭਾ ਇਹਦਾ ਫੋਨ ਤੇ ਕਰ ਲਾਂਗੇ।
ਜਾਇਜ਼ ਹੋਊਗਾ?
ਹਾਂ, ਜੈ ਜੀ ਕਰਾਂਗੇ।
ਫੋਨ ਵਾਲਾ ਕੰਮ ਜ਼ਿਆਦਾ ਤਾਂ ਨਹੀਂ ਹੋਊ?
ਨਾ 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 ਨਾ, ਜ਼ਿਆਦਾ ਨਹੀਂ।
ਸੋ ਵੀਰੋ ਬੱਚੀ ਸਾਫ ਸੁਥਰੀ ਆ ਤੇ ਕੱਦ ਕਾਠ ਚੰਗਾ, ਜਿੰਦ ਜਾਨ ਵਜਨ ਵਾਲੀ ਆ ਜਮਾ, ਤੇ ਰੇਟ ਵੀਰ ਕਹਿੰਦਾ ਵਾਜਬ ਹੋਊਗਾ ਜਮਾ। ਤੇ ਥਣਲੇ ਵਾਲੇ ਪਾਸੋਂ ਸਾਫ ਸੁਥਰੀ ਸੋਹਣੀ ਸੁਨੱਖੀ ਹੈ, ਦੇਖ ਸਕਦੇ ਲੇਵਾ ਨੇੜ ਤੋਂ, ਸੋਹਣਾ ਸਾਫ ਸੁਥਰਾ ਲੇਵਾ। ਤੇ ਨਿਆਣਾ ਨੂਣਾ ਪਾਉਂਦੀ ਆ ਪੂਰਾ,
ਪੂਰਾ ਵਧੀਆ ਪਾਉਂਦੀ ਆ। ਮਾੜਾ ਤੋਂ ਪਤਾ ਕਿਹੜਾ ਪਲੂਣ ਤੌਲ ਕਰਦੀ ਆ, ਤੜਕੇ ਕਿਹੜਾ ਕਰੀ ਸੀ ਇਹਨੇ, ਪਰ ਹੁਣ ਇੱਕ ਅੱਧਾ ਦਿਨ ਕਰਦੇ ਹਟ ਜੂ ਬਾਅਦ ਚ ਤਾਂ।
ਇੱਕ ਅੱਧਾ ਦਿਨ ਕਰੂ ਉਹਦਾ। ਤੇ ਦੋ ਨੰਬਰ ਜਿਹੜੀ ਬੱਚੀ ਦੇਖਦੇ ਆ ਤਾਜੀ ਸੂਣ ਵਾਲੀ,
ਇਹ ਦੂਜੇ ਸੂਏ ਸੂੰਦੇ ਢਿੱਲੋਂ,
ਦੂਜੇ ਸੂਏ ਕੈ ਦਿਨ ਲੈਂਦੀ ਆ?
ਦੇਣੇ ਦੇ ਪੈ ਢਿੱਲੋਂ 7-8 ਦਿਨ ਬਈ।
7-8 ਦਿਨ ਸੂਣ ਚ ਬਾਕੀ। ਕਿੰਨਾ ਦੁੱਧ ਪਾ ਦੂਗੀ?
ਦੁੱਧ ਪਾ ਢਿੱਲੋਂ 20 ਕਿਲੋ, 18-17 ਕਿਲੋ ਪਹਿਲਾਂ ਚੋਇਆ ਵਾ ਪਲੂਣ ਥੱਲੋਂ, ਸੀਲ ਠੰਡੀ ਬਹੁਤ ਆ।
ਠੀਕ ਹੈ, 20 ਕਿਲੋ ਦੁੱਧ ਮੰਨ ਕੇ ਬੰਦਾ ਲੈ ਸਕਦਾ।
ਹਾਂ, 20 ਕਿਲੋ ਮੰਨ ਕੇ ਲੈ ਜਾਵਾਂ।
ਭਾਅ ਵਾਜਬ ਹੋਊਗਾ?
ਭਾ ਵੀ ਬਾਜਵਾ ਫੋਨ ਤੇ ਕਰ ਲਾਂਗੇ।
ਤੋਰੀ ਬਾਹਰ ਨੂੰ ਕੱਢ ਜੋ ਹਫਤਾ ਜੇ।
ਹਾਂ, ਹਫ਼ਤਾ 8 ਦਿਨ ਪਏ ਆ ਬਈ ਇਹ।
ਸੋ ਹਫਤਾ 8 ਦਿਨ ਬਾਕੀ, ਦੂਜਾ ਸੂਆ ਸੂੰਦੀ ਹੈ ਹਨਾ।
ਹਾਂ ਬਈ।
ਥੋੜੀ ਜਰਸੀ ਟਾਈਪ ਚ ਆ ਗਈ ਹਨਾ।
ਨਹੀਂ ਮਾਂ ਢਿੱਲੋਂ ਯਾਰ ਸ਼ਹਿਰ ਸੀ, ਸ਼ਹਿਰ ਦੀ ਬੱਸੀ ਆ ਬਈ।
ਠੀਕ ਹੈ, ਠੀਕ ਹੈ, ਉਹ ਤਾਂ ਫੇਸ ਕੁਆਲਿਟੀ ਸ਼ੋ ਕਰਦੀ ਹੋਊ ਜੀ ਨਾ।
ਹਾਂ ਹਾਂ, ਸ਼ੋਅ ਕਰਦੀ ਆ।
ਤੇ ਰਾਜੀ ਪਲੀ ਪੁਲੀ ਬਹੁਤ ਜ਼ਿਆਦਾ ਹਨਾ।
ਹਾਂ, ਪਲੀ ਵੀ ਬਹੁਤ ਆ ਬਈ।
ਠੀਕ ਹੈ, ਸੋ ਦੇਖੋ ਮੂੰਹ ਮੱਥਾ ਚੰਗਾ ਤੇ ਐਰ ਸੈਰ ਦਾ ਬਲੱਡ ਹੈਗਾ ਵਿੱਚ ਇਹਦੇ, ਫੇਸ ਕੁਆਲਿਟੀ ਵਗੈਰਾ ਤੇ ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ। 20 ਕਿਲੋ ਦੁੱਧ ਮੰਨ ਕੇ ਬੰਦਾ ਲੈ ਸਕਦਾ।
ਹਾਂ ਹਾਂ, 20 ਕਿਲੋ ਮੰਨ ਕੇ ਲੈ।
ਤੇ ਬਾਕੀ ਕੱਦ ਕਾਠ ਵਜਨ ਵਜੂਦ ਬੈਠ ਚ ਬਹੁਤ ਜ਼ਿਆਦਾ ਆ, ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਆ, ਚੰਗੀ ਜਿੰਦ ਜਾਨ ਵਾਲੀ।
ਹਾਂ, ਫੁੱਲ ਆ ਕੱਦ ਵੀ।
ਥਣ ਲੇਵਾ ਨੇੜੇ ਤੇ ਉੱਪਰ ਫੇਰ ਦੇਖ ਸਕਦੇ ਹੋ,
ਬਾਕੀ ਸੀਲ ਠੰਡੀ ਬਹੁਤ ਲਵਾਈ ਪਿਆ ਥੱਲੇ ਭੋਲੇ।
ਕੋਈ ਦਿੱਕਤ ਹੀ ਨਹੀਂ ਹਨਾ।
ਬਾਕੀ ਢਿੱਲ ਢੁੱਲ ਬਹੁਤ ਪਈ ਆ।
ਤੀਜਾ ਨੰਬਰ ਕੱਚੀ ਬੈਠ ਦੇਖਦੇ ਜੀ ਆਪਾਂ।
ਇਹ ਢਿੱਲੋਂ ਫਾਰਮ ਤੇ ਲਈਆਂ ਦੋਨੇ ਆਪਾਂ।
ਠੀਕ ਹੈ,
ਇਹਦਾ ਮੰਨ ਕੇ ਚੱਲ 1.5 ਮਹੀਨਾ ਪਿਆ।
ਮੰਨ ਕੇ ਚੱਲੀਏ ਦੋ ਹੀ ਮੰਨ ਲਈਏ।
ਹਾਂ, ਚਲ ਦੋ ਮੰਨ ਲਾ, ਉਹ ਡੇਢ ਰਹਿ ਗਿਆ ਪੂਰਾ ਕਾਪੀ ਦੇ ਹਿਸਾਬ ਨਾਲ ਉੱਤੇ ਵੀ।
ਗਮਾ ਕਾਪੀ ਦਿਖਾਈ ਆ ਬੰਦਿਆਂ ਨੇ।
ਹਾਂ, ਆਪਾਂ ਨੂੰ ਜਮਾ ਠੀਕ ਆ। ਇਹ ਆਪ ਹੈਗੀ 40 1 16 ਡੈਨਮਾਰਕ ਦੀ।
ਠੀਕ ਹੈ,
ਅੱਗੇ ਨੂੰ ਸੀਮਨ ਲੱਗਿਆ ਵਾ ਹੰਟਰ ਦਾ ਵੀ।
ਹੰਟਰ ਦਾ ਸੀਮਨ ਲੱਗਿਆ ਵਾ, LDF ਵਾਲਾ ਹੰਟਰ।
ਹਾਂ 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 ਵੀ ਹੈ।
ਦੂਜਾ ਸੂਆ ਸੂਣੀ ਹੈ,
ਹੁਣ ਦੂਜਾ ਸੂਆ ਸੁੰਦੀ ਆ, ਪਲੂਨ ਨੇ ਮੰਨ ਕੇ ਚੱਲ 26 27 ਦੁੱਧ ਕੱਢਿਆ ਬਈ।
ਅੰਦਾਜ਼ਾ ਲਾਈਏ ਕਿ ਕਿੰਨਾ ਪਾ ਦੂਗੀ?
ਐਰ ਕਰੀ ਜਿਹੜੇ ਹਿਸਾਬ ਨਾਲ ਬੰਦੇ ਨੇ ਸਾਂਭੀ ਸੁੰਭੀ ਰਾਜੀ ਆ, ਬਾਕੀ ਜੋ ਕੋਈ ਹੁਣ ਵੀ ਲੈ ਜੇ ਮੇਰਾ ਵੀ ਸਾਂਭਣ ਵਾਲਾ ਕੋਈ ਬੋਰੀ ਵਾਰੀ ਪਾ ਦੇ ਇੱਕ ਅੱਧੀ ਫਰਾਂਸ ਦੀ 30 ਕਿਲੋ ਤੋਂ ਬੜੀ ਆਰਾਮਦਾਰੀ ਨਾਲ ਦੇ ਮੋਜ ਨੇ।
ਤੇ ਭਾਅ ਵੱਧ ਹੋਊ ਫਿਰ?
ਹਾਂ ਭਾ ਅੱਜ ਬਾਤ ਹੈ ਇਹਦਾ।
ਤਾਜੀ ਨਾਲੋਂ 20,000 ਮੰਦੀ ਮਿਲੂ ਅੱਜ?
ਹਾਂ, ਅੱਜ ਮਿਲੂਗੀ ਵੀ 20 ਦਾ ਵੀ 30 ਮੰਦੀ ਮਿਲੂਗੀ ਅੱਜ ਦੇ ਹਿਸਾਬ ਨਾਲ।
ਜਿਵੇਂ ਤਾਜੀ 10,000 ਖਵਾ ਕੇ 20 ਫਿਰ ਵੀ ਫਾਇਦਾ ਰਹੂ ਬੰਦਾ।
ਹਾਂ, ਫਾਇਦਾ 20 ਦਾ ਵੀ 30 ਜੋੜ ਜੂਗੀ ਬਈ ਖਵਾ ਕੇ।
ਬਾਕੀ ਡੇਢ ਦਾ ਮੰਨ ਕੇ ਚੱਲ ਆਪਾਂ ਦੋ ਕਹਿ ਕੇ ਦੇਣੇ ਵੀ 2 ਮਹੀਨੇ ਬਾਕੀ ਆ, ਕਿਉਂਕਿ 10-5 ਦਿਨ ਇੱਧਰ ਉੱਧਰ ਹੋ ਜਾਂਦੇ, ਫਿਰ ਅਗਲਾ ਕਹਿੰਦਾ ਵੀ 2 ਦਿਨਾਂ ਟਾਈਮ ਲੈ ਗਈ ਹਨਾ।
ਹਾਂ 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 ਬਈ, ਹਾਂ ਹਾਂ, ਸਹੀ ਗੱਲ ਹੈ।
ਤੇ ਕਾਪੀ ਜਮਾ ਬੰਦਿਆਂ ਨੇ ਦਿਖਾਈ ਆ ਆਪਾਂ ਨੂੰ ਵੀ ਜਿਹੜੇ ਦਿਨ ਲਿਖੇ ਵੇ।
ਜਮਾ ਟੋਟਲ, ਜਮਾ ਟੋਟਲ ਬਈ।
ਠੀਕ ਹੈ। ਸੋ ਦੰਦੋਂ ਮੇਰੇ ਹਿਸਾਬ ਨਾਲ ਜਵਾਨ ਹੋਣੀ ਹੈ ਇਹ।
ਨਾ ਤੁਹਾਡੇ ਨਾਲ ਦੇਖੀ ਵੀਰੇ, ਮੈਂ ਤੈਨੂੰ ਕਹਿੰਦਾ ਭਰਾ,
ਠੀਕ ਹੈ। ਸੋ ਦੰਦ ਦੇਖੇ ਨਹੀਂ।
ਉਹ ਐ ਬੰਦੇ ਨੇ ਨਾ ਸੱਜਰ ਲਈ ਸੀ ਇੱਥੋਂ ਆਪਣੇ ਜੱਗਾ ਮੱਝੂ ਵਾਲਾ, ਉਹ ਤੋਂ ਲਈ ਸੀ ਇੱਕ 20 ਦੀ ਇਹਨਾਂ ਨੇ।
ਠੀਕ ਹੈ। ਤੇ ਥਣ ਥੁਣ ਦੀ ਓਕੇ ਆ?
ਹਾਂ, ਥਣਾ ਦੀ ਓਕੇ ਆ ਬਈ ਜਮਾ।
ਠੀਕ ਹੈ। ਸੋ ਵੀਰੋ ਥਣਾ ਵਗੈਰਾ ਦੀ ਓਕੇ ਆ ਤੇ ਬਾਕੀ ਮੂੰਹ ਮੱਥਾ ਦੇਖੋ ਸਾਫ ਸੁਥਰਾ ਸੋਹਣਾ, ਜਿੰਦ ਜਾਨ ਲਈ ਰਾਜੀ, ਪਲੀ ਪੁਲੀ ਬਹੁਤ ਆ। ਤੇ ਇਹ ਜਿਹੜੀ ਤੀ ਆਪਾਂ ਲਾਸਟ ਤੇ ਵੱਡੀ ਬੈਠ ਦੇਣੇ ਆ, ਇਹ ਵੀ ਉੱਥੋਂ ਹੀ ਆਈ ਹੈ ਫਿਰ ਹਨਾ?
ਹਾਂ, ਇਹ ਵੀ ਉਸੇ ਫਾਰਮ 'ਚ ਹੀ ਲਈ ਆ ਬਈ।
ਕਿੰਨਾ ਦੁੱਧ ਦੱਸਿਆ ਇਹਦਾ?
ਦੁੱਧ ਢਿੱਲੋਂ ਐਵੇਂ ਝੂਠ ਜਿਹਾ ਨਹੀਂ ਮਾਰਨਾ, 32 33 ਕਿਲੋ ਦੁੱਧ ਚੋਇਆ ਪਹਿਲਾਂ ਉਹਨੇ ਪਲੂਣ ਥੱਲੇ।
30 ਕਿਲੋ।
ਹਾਂ, 30 30 ਰੱਖ ਤੂੰ ਯਾਰ, 30 ਕਿਲੋ ਚੋਇਆ ਉਹ ਕਹਿੰਦੇ ਅਸੀਂ।
30 ਕਿਲੋ 30 ਮੰਨ ਕੇ ਲੈ ਲੈ,
ਹਾਂ, 30 ਮੰਨ ਕੇ ਕੋਈ ਲੈ ਲੇਗਾ।
ਦਿਨ ਲੈ ਜੂ 10।
ਡੇਢ ਢਿੱਲੋਂ ਪਏ ਨੇ 15 ਬਈ, ਝੂਠ ਨਹੀਂ ਮਾਰਨਾ।
ਠੀਕ ਹੈ।
ਹਾਂ, ਐਵੇਂ 10 ਦਿਨ ਕਹਿ ਕੇ ਦੇ ਦਈਏ, ਕੋਈ ਫਾਇਦਾ ਨਹੀਂ ਇਹਦਾ ਗੱਲ ਦਾ। 15 ਤੋਂ 16 ਭਾਵੇਂ ਲੈ ਜੇ, 17 18 ਨਹੀਂ ਲੈਂਦੀ।
5 ਦਿਨ। ਠੀਕ ਹੈ।
ਹਾਂ ਹਾਂ ਹਾਂ, 30 ਕਿਲੋ ਮੰਨ ਕੇ ਲੈ ਜੇ, ਸੀਲ ਠੰਡੀ ਦੀ ਗਾਰੰਟੀ ਆ।
30 ਕਿਲੋ ਦੁੱਧ ਮੰਨ ਕੇ ਬੰਦਾ ਲੈ ਲੇ।
ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਦੇਖ।
ਸੀਮਨ ਦਾ ਨਹੀਂ ਸੈਕਸਲ ਵਗੈਰਾ ਪਤਾ ਕਰਿਆ ਕੋਈ?
ਨਹੀਂ, ਸੀਮਨ ਬਈ ਕੋਈ ਸੈਕਸ਼ਨ ਨਹੀਂ ਲੱਗਿਆ ਵੀ, ਝੂਠ ਮਾਰਦਾ ਨਹੀਂ ਕੋਈ ਫਾਇਦਾ। ਤੇ ਹਾਂ, ਨਾਰਮਲ ਸੀਮਨ ਲੱਗਿਆ ਵਾ ਉਹਨਾਂ ਦਾ, ਆਪਦਾ ਰੱਖਿਆ ਵਾ ਡੱਬਾ, ਉਹ ਤੇ ਹੋਈ ਗਿਆ।
ਠੀਕ ਹੈ, ਨਾਰਮਲ ਲੱਗਿਆ ਵਾ। ਠੀਕ, ਜਾਇਜ਼ ਗੱਲ ਆ ਜਮਾ, ਐਵੇਂ
ਹਾਂ ਹਾਂ, ਐਵੇਂ ਜਿਹੜੀ ਦਾ ਲੱਗਿਆ ਵੀ ਉਹਦੇ ਕਵਾਂਗੇ ਤੇ ਨਹੀਂ ਲੱਗਿਆ ਉਹ ਵੀ ਆਪਾਂ ਕਹਿਣਾ।
ਚੰਗਾ ਸਾਹਣ ਹੋ ਘਰੇ ਰੱਖਿਆ ਵਾ।
ਹਾਂ, ਚੰਗਾ ਸਾਹ ਰੱਖਿਆ ਵਾ ਉਹਨਾਂ ਦੇ।
ਠੀਕ ਹੈ। ਤੇ ਭਾਵ ਯਾਰ ਇਹਦੇ ਹੀ ਫੋਨ ਤੇ।
ਇਹਦਾ ਫੋਨ ਤੇ ਕਰ ਲਾਂਗੇ ਤੁਹਾਨੂੰ।
ਠੀਕ ਹੈ। ਦਿਨ 10 12 ਕੱਢ ਜੂ 15 ਹਨਾ।
ਹਾਂ, ਦਿਨ ਪਿਆ 15 ਤੋਂ ਜੀ।
ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ ਚੰਗਾ, ਝੋਲੀ ਵਾਲੀ ਵਹਿੜ ਆ, ਜਿੰਦ ਜਾਨ ਬਹੁਤ ਆ, ਬਰੀਡ ਕੁਆਲਿਟੀ ਚੰਗੀ ਆ।
ਹੁਣ ਆਇਆ ਢਿੱਲੋਂ ਜੇ ਹੁਣ ਅਗਲਾ ਕਹਿੰਦੇ ਫੋਨ ਤੇ ਆਈ, ਅਗਲਾ ਡੇਢ ਡੇਢ ਨੂੰ ਹੀ ਵੇਚੀਆਂ ਹੋਣ ਸਮੇਂ ਦੇ ਨਾਲ।
ਚਲੋ
ਅੱਜ ਜਿਹੜੇ ਹਿਸਾਬ ਨਾਲ ਰੁੱਤ ਆ, ਇਹਦਾ ਲੱਕ ਕਾਲਾ ਕੇਸ ਹੀ ਆ, ਬਾਹਲਾ ਵੱਡਾ ਕੇਸ ਨਹੀਂ। ਆਪਾਂ ਪਹਿਲਾਂ ਹੀ ਦੱਸ ਦਿੰਦੇ ਵੀਡੀਓ ਤੇ।
ਠੀਕ ਹੈ। ਠੀਕ ਹੈ, ਕੋਈ ਘਬਰਾਉਣ ਵਾਲੀ ਗੱਲ ਨਹੀਂ ਵੀ ਲੱਖੋ ਬਾਹਰ।
ਹੱਕ ਘਬਰਾਉਣ ਵਾਲੀ ਗੱਲ ਨਹੀਂ, ਬਸ ਦੇਣੀ ਆ ਲੱਖ ਦੀ, ਆਪਾਂ ਸਿੱਧੀ ਗੱਲ ਹੀ ਦੱਸ ਦਿੰਦੇ।
ਠੀਕ ਹੈ। ਠੀਕ ਹੈ, ਲੱਖ ਦੀ ਆਪਾਂ ਦੇਣੀ ਆ। ਸੋ ਵੀਰੋ ਲਾਸਟ ਦਿਖਾ ਦਿਆ ਐਚ ਐਫ ਦੀ ਵੱਡੀ ਵਹਿੜ, ਲੱਖ ਰੁਪਏ ਦੀ ਵੀਰ ਕਹਿੰਦਾ ਦੇ ਦਾਂਗੇ ਤੇ 30 ਕਿਲੋ ਦੁੱਧ ਪਾ ਦੂ, ਦਿਨ 15 14 14 15 ਲੈ ਜੂ। ਨਾੜਾ ਵਗੈਰਾ ਦੇਖੋ, ਹਵਾਨੇ ਤੇ ਸੋਹਣੇ ਚੰਗੇ ਦਿਖਾਈ ਦੇ ਜਾਂਦੀਆਂ। ਸੋ ਆਪਾਂ ਚਾਰ ਨਗ ਦਿਖਾਤੇ, ਇੱਕ ਤਾਜੀ ਸੂਈ ਵੀ ਤੇ ਦੋ ਤਾਜ਼ੀਆਂ ਸੂਣ ਵਾਲੀਆਂ। ਨੰਬਰ ਬੋਲ ਜੀ ਆਪਣਾ।
ਨੰਬਰ 1 ਢਿੱਲੋਂ 86990 99728। ਤੇ ਇੱਕ ਗੱਲ ਹੋਰ ਆ ਭਾਈ ਬਣਿਆ, ਇਹ ਲੱਖ ਦੀ ਦੇਣੀ ਆ ਆਪਾਂ, ਐਵੇਂ 90 95 ਵਾਲਾ ਫੋਨ ਨਾ ਲਾਓ।
ਜੈ ਗੱਲ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।